ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜੱਜ ਪੂਰੇ ਪੰਜਾਬ ਦੇ ਵਿੱਚ ਜਗਾ ਜਗਾ ਜਿਹੜੇ ਹੈਗੇ ਨੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਦੇਖ ਨੂੰ ਮਿਲ ਰਿਹਾ ਹੈ ਮੈਂ ਤਾਂ ਕਹੂੰਗਾ ਕਿ ਪੰਜਾਬ ਦੀ 2027 ਦੀਆਂ ਚੋਣਾਂ ਦੀ ਜਿਹੜੀ ਨੀ ਹੈ ਉਹ ਰੱਖੀ ਗਈ ਹੈ ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਸਿੱਖ ਵੋਟਰ ਸੀਗਾ ਉਹਨੇ ਵੱਡੀ ਗਿਣਤੀ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਜਿਹੜੀ ਵੋਟ ਪਰਸੈਂਟੇਜ ਆ ਭਾਰਤੀ ਜਨਤਾ ਪਾਰਟੀ ਨੂੰ ਪਾਈ ਹੈ ਤੇ ਭਾਰਤੀ ਜਨਤਾ ਪਾਰਟੀ ਨੇ ਜਿੰਨੇ ਵੀ ਵਾਅਦੇ ਕੀਤੇ ਆ ਬਾਕੀ ਸੂਬਿਆਂ ਵਿੱਚ ਵੀ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਹਮੇਸ਼ਾ ਪੂਰੇ ਕੀਤੇ ਆ ਤੇ ਇਸ ਵਾਰ ਵੀ ਜੋ ਭਾਰਤੀ ਜਨਤਾ ਪਾਰਟੀ ਨੇ ਲੋਕਾਂ ਨੇ ਜੋ ਆਪਣੀ ਉਮੀਦ ਜਤਾਈ ਹੈ ਉਸ ਦੇ ਵਿੱਚ ਖਰੇ ਉਤਰੂਗੀ ਤੇ ਭਾਰਤੀ ਜਨਤਾ ਪਾਰਟੀ ਲੋਕਾਂ ਨਾਲ ਚੋਣਾਂ ਵਿੱਚ ਕੀ ਲਿਆ ਸਾਰੇ ਜਿਹੜੇ ਵਾਦੇ ਨੇ ਉਹ ਪੂਰੇ ਕਰੇਗੀ ਤੇ ਸਾਡੇ ਜ਼ਿਲ੍ਹਾ ਪਟਿਆਲੇ ਤੋਂ ਮਹਾਰਾਣੀ ਪਰਨੀਤ ਕੌਰ ਬੀਬਾ ਜੈਂਦਰ ਕੌਰ ਜੀ ਨੇ ਬਹੁਤ ਹੀ ਮਿਹਨਤ ਹੈ ਜਿਹੜੀ ਦਿੱਲੀ ਦੇ ਚੋਣਾਂ ਦੇ ਵਿੱਚ ਕੀਤੀ ਹੈ ਬੀਬਾ ਜੈਂਦਰ ਕੌਰ ਜੀ ਨੇ ਲਗਾਤਾਰ ਇੱਕ ਹਫਤਾ ਉੱਥੇ ਜਿਹੜੀ ਪਾਰਟੀ ਦੇ ਵਰਕਰਾਂ ਦੇ ਵਿੱਚ ਡੋਰ ਟੂ ਡੋਰ ਜਾ ਕੇ ਜਿਹੜਾ ਡੋਰ ਟੂ ਡੋਰ ਕੀਤਾ ਸਾਰਾ ਜਿਹੜਾ ਪੰਜਾਬ ਦੇ ਵਿੱਚ ਰੁਝਾਨਾ ਉਹ ਦੇਖਣ ਨੂੰ ਮਿਲਿਆ ਬਹੁਤ ਹੀ ਮਿਹਨਤ ਕੀਤੀ ਹੈ ਤੇ ਜਿਸ ਤੇ ਕਰਕੇ ਅੱਜ ਪਟਿਆਲੇ ਜਿੰਨੇ ਦੇ ਵਿੱਚ ਵੀ ਪੂਰਾ ਖੁਸ਼ੀ ਦਾ ਮਾਹੌਲ ਹੈ ਜਗਾ ਜਗਾ ਲੱਤੂ ਬੰ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਜੀ ਅੱਜ ਅਸੀਂ ਮੇਰੇ ਆਪਣਾ ਜਿਹੜਾ ਜੱਤੀ ਸ਼ਹਿਰ ਹੈ ਭਾਸੋ ਦੇ ਵਿੱਚ ਪਹਿਲਾਂ ਲੱਡੂ ਵੰਡੇ ਆ ਤੇ ਹੁਣ ਅਸੀਂ ਨਾਪੇ ਜਾ ਰਹੇ ਆ ਨਾਪੇ ਵੀ ਪਾੜਾਂਗੇ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਰੱਖਿਆ ਹੋਇਆ ਹੈ ਤੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਜਿਹੜੇ ਵਰਕਰ ਨੇ ਉਹ ਪਹੁੰਚ ਰਹੇ ਨੇ ਉੱਥੇ ਵੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਆ ਰਹੇ ਨੇ ਲੱਡੂ ਵੰਡੇ ਜਾਣਗੇ ਢੋਲ ਬੁਜਾਏ ਜਾਣਗੇ ਜਸ਼ਨ ਮਨਾਏ ਜਾਣਗੇ ਵਧੀਆ ਦਿਨ ਚੜਿਆ ਜਿਹੜਾ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਬਣੀ ਹੈ ਇਹਨੇ ਪੰਜਾਬ ਦਾ ਨਹੀਂ ਰੱਖਤੀ ਆਉਣ ਵਾਲੀ ਸਰਕਾਰ ਵੀ ਬੀਜੇਪੀ ਦੀ ਬਣੂ ਪੰਜਾਬ ਦੇ ਵਿੱਚ ਇਹ ਲੋਕਾਂ ਨੂੰ ਵਿਸ਼ਵਾਸ ਹੋ ਗਿਆ ਇਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਅੱਜ ਤੁਸੀਂ ਪੂਰਾ ਸ਼ਹਿਰ ਫਰਕਾ ਵਿੱਚ ਪੂਰੀ ਖੁਸ਼ੀ ਹੈ ਅੱਜ ਸਰਕਾਰ ਦਿੱਲੀ ਬਣੀ ਹੈ ਪਰ ਨਹੀਂ ਪੰਜਾਬ ਚ ਇੱਕ ਹੀ ਗੱਲ ਤੈ ਹੋ ਗਈ ਅਗਲੀ ਸਰਕਾਰ ਪੱਕੀ ਬੀਜੇਪੀ ਦੀ ਪੰਜਾਬ ਦੇ ਵਿੱਚ ਬਣਨ ਦੀ ਉੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਦਿੱਲੀ ਦੀ ਜਨਤਾ ਨੇ ਜਿਹੜਾ ਫਤਵਾ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਦਿੱਲੀ ਜਨਤਾ ਦਾ ਵੀ ਧੰਨਵਾਦ ਕਰਦੇ ਆਂ ਤੇ ਇਹਦਾ ਨਹੀਂ ਪੱਥਰ ਜਿਹੜਾ ਪੰਜਾਬ ਚ ਵੀ ਰੱਖਿਆ ਗਿਆ ਹੈ ਜਿਹੜਾ ਤਾਂ ਅਗਲਾ ਨਹੀਂ ਪੱਥਰ ਹੈ ਜਿਹੜਾ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਚ ਵੀ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ ਅੱਜ ਇਹ ਗੱਲ ਤੈ ਹੋ ਚੁੱਕੀ ਹੈ ਕਿ ਝੂਠ ਦਾ ਯਾਨਕੀ ਖਤਮਾ ਹੋਇਆ ਹੈ ਅਸੀਂ ਭਾਰਸੋ ਦੇ ਵਿੱਚ ਪੂਰਾ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਮੈਂ ਮੰਡਲ ਪ੍ਰਧਾਨ ਹੋਣ ਦੇ ਨਾਤੇ ਭਾਰਸੋ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਅਸੀਂ ਉਰੇ ਪਟਾਕੇ ਚਲਾਏ ਲੱਡੂ ਮੰਡੇ ਜਾਂ ਅਸੀਂ ਸਾਰੇ ਨੱਚ ਦੱਪ ਰਹੇ ਆ ਤਾਂ ਅੱਜ ਸਾਰੇ ਭਾਰਸੋ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਇਹ ਖੁਸ਼ੀ ਨੂੰ ਅਸੀਂ ਬਹੁਤ ਹੀ ਵਧੀਆ ਤਿਕਾਣਾ ਦੇਖ ਰਹੇ ਆ ਉਹ ਜੀ ਪਤਾ ਹੀ ਸੀ ਕਿ ਮੋਦੀ ਜੀ ਨੇ ਤਾਂ ਇੱਕ ਵਾਰ ਫਿਰ ਆਹੀ ਜਾਣਾ ਹੈ ਕਿਉਂਕਿ ਜੋ ਕੰਮ ਮੋਦੀ ਜੀ ਕਰ ਸਕਦੇ ਆ ਉਹ ਕੋਈ ਨਹੀਂ ਕਰ ਸਕਦਾ ਹੈਗਾ ਕਿਉਂਕਿ ਹੁਣ ਤੱਕ ਜਿੰਨੇ ਵੀ ਕੰਮ ਹੋਏ ਨੇ ਦਿੱਲੀ ਦੇ ਵਿੱਚ ਜਾਂ ਕਿਤੇ ਵੀ ਹੋਏ ਨੇ ਆਪਣੇ ਪੰਜਾਬ ਚੋਂ ਹੀ ਗਰੰਟਾ ਆ ਰਹੀਆਂ ਨੇ ਉਹ ਸਾਰੇ ਸੈਂਟਰ ਵੱਲੋਂ ਹੀ ਆ ਰਹੀਆਂ ਨੇ ਪਰ ਪੰਜਾਬ ਦੇ ਲੋਕ ਪਤਾ ਨਹੀਂ ਕਿਉਂ ਨਹੀਂ ਇਹਨਾਂ ਗੱਲਾਂ ਨੂੰ ਕਿਉਂ ਨਹੀਂ ਦੇਖਦੇ ਹੈਗੇ ਪਰ ਆਨ ਵਾਲੀਆਂ ਮੋਟਾਂ ਦੇ ਵਿੱਚ ਸਾਨੂੰ ਚੋਣਾਂ ਦੇ ਵਿੱਚ ਪੱਕਾ ਵਿਸ਼ਵਾਸ ਹੋ ਗਿਆ ਹੈ ਕਿ ਬੀਜੇਪੀ ਹੀ ਪੰਜਾਬ ਵਿੱਚ ਵੀ ਆਏ ਅੱਜ ਬੜਾ ਖੁਸ਼ ਦਾ ਮਾਹੌਲ ਆ ਪਾਸੋਂ ਦੇ ਵਿੱਚ ਦਿੱਲੀ ਦੇ ਵਿੱਚ ਸਾਡੀ ਜਿਹੜੀ ਸਰਕਾਰ ਆ ਜਿਹੜੀ ਬਣਨ ਜਾ ਰਹੀ ਹੈ ਬੀਜੇਪੀ ਦੀ ਤੇ ਪੰਜਾਬ ਆ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਨ ਜਾ ਰਹੀ ਆ ਸੋਨੂੰ ਪਤਾ ਹੀ ਹੈ ਪੇ ਲੋਕਾਂ ਨੂੰ ਜਿਹੜਾ ਪਤਾ ਨਹੀਂ ਇਹ ਗੱਲ ਦਾ ਹੈਗਾ ਕਿ 80% ਜਿਹੜਾ ਪੈਸਾ ਹੈਗਾ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦਾ ਆ ਰਹੇ ਹਨ ਜਿੰਨਾ ਤੇ ਡਬਲ ਇੰਜਨ ਦੀ ਸਰਕਾਰ ਨਹੀਂ ਬਣਦੀ ਉਹਨਾਂ ਚਿਰ ਇਹ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ ਮੈਂ ਸਾਰੇ ਪੰਜਾਬੀ ਭਰਾਵਾਂ ਨੂੰ ਪੈਣਾ ਸਾਡੇ ਨੂੰ ਸਾਰੇ ಮತਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪਾਂ ਸਾਰੇ ਸਬਕ ਸਿੱਖੀਏ ਦਿੱਲੀ ਤੋਂ ਮੈਂ ਤਾਂ ਇਹ ਹੀ ਗੱਲ ਕਹਿਣਾ ਚਾਹੁੰਦਾ ਸਭ ਨੂੰ ਬਹੁਤ ਬਹੁਤ ਸਾਰਨ ਹਿੰਦੁਸਤਾਨ ਵਸਿਆ ਨੂੰ ਸਾਰੇ ਸਾਡੇ ਲੀਡਰ ਸਾਹਿਬਾਨ ਸਾਡੇ ਵਰਕਰ ਸਾਹਿਬਾਨ ਜਿੰਨੇ ਬੀਜੇਪੀ ਦੇ ਸਾਭ ਨੂੰ ਲੱਖ ਲੱਖ ਵਧਾਈਆਂ ਜੈ ਸ਼ੀਰਾਂ